ਧੰਨ ਗੁਰਦੇਵ ਸੰਗਤ ਜੀ, ਕਾਂਸ਼ੀ ਬਨਾਰਸ ਵਿਖੇ ਜਾ ਰਹੇ ਹਾਂ ਆਪਾਂ, ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਸਥਾਨ ਆ। ਆਓ ਗੱਲਬਾਤ ਕਰ ਰਹੇ ਹਾਂ ਜਿਹੜੀਆਂ ਸੰਗਤਾਂ ਜਾਂਦੀਆਂ। ਹਾਂਜੀ, ਜੈ ਗੁਰਦੇਵ ਸਰ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਹਾਂਜੀ, ਆਪਾਂ ਕਿੱਥੋਂ ਆਏ ਜੀ?
ਅਸੀਂ ਪਿੰਡ ਦੋਦੇਕਾ ਤੋਂ ਆਏ, ਜਲੰਧਰ ਤੋਂ, ਤੇ ਅਸੀਂ ਬਨਾਰਸ ਜਾ ਰਹੇ ਹਾਂ ਕਾਂਸ਼ੀ ਦੇ ਜਨਮ ਦਿਨ ਮਹਾਰਾਜ ਦਾ ਮਨਾਉਣ। ਅਸੀਂ ਹਰ ਸਾਲ ਜਾਈਦਾ, 2001 ਤੋਂ ਸ਼ੁਰੂ ਹੋਏ ਹਾਂ, ਲਗਾਤਾਰ ਹੀ ਮਹਾਰਾਜ ਦੇ ਨਾਲ ਬਹੁਤ ਪਿਆਰ ਆ। ਅਸੀਂ ਉਦੋਂ ਦੇ ਹੀ ਜਾ ਰਹੇ ਹਾਂ ਤੇ ਸਾਨੂੰ ਬਹੁਤ ਸ਼ਰਧਾ ਦੇ ਨਾਲ ਅਸੀਂ ਹਰ ਵਾਰ ਮਨਾਈਦਾ ਹੈ ਜੀ।
ਠੀਕ ਹੈ, ਕਿੰਨੇ ਮੈਂਬਰ ਟੋਟਲ ਆਪਣੇ ਜਾ ਰਹੇ ਆ?
ਅਸੀਂ 20-25 ਜਣੇ ਆ ਜੀ।
20-25?
ਹਾਂਜੀ, ਸਾਡੀ ਆਪਣੀ ਫੈਮਿਲੀ, ਹਰ ਸਾਲ ਹੀ ਜਾਈਦਾ।
ਹਰ ਸਾਲ ਹੀ ਜਾਂਦੇ ਆ ਨਾ? ਤੇ ਉੱਥੇ ਜਿਹੜਾ ਤੁਸੀਂ ਦੱਸ ਸਕਦੇ ਹੋ, ਕਾਂਸ਼ੀ ਬਨਾਰਸ ਪਹੁੰਚਦੇ ਗੁਰੂ ਦੀ ਧਰਤੀ ਤੇ, ਕਿੱਦਾਂ ਦਾ ਮਹਿਸੂਸ ਹੁੰਦਾ?
ਸਾਨੂੰ ਇਦਾਂ ਦਾ ਲੱਗਦਾ ਵੀ ਜਿੱਦਾਂ ਅਸੀਂ ਸਵਰਗ ਤੇ ਆ ਗਏ ਆ ਜੀ। ਤੇ ਅਸੀਂ ਹਰ ਸਾਲ ਇਸੇ ਕਰਕੇ ਆਈਦਾ ਵੀ ਸਾਨੂੰ ਬਹੁਤ ਮਜ਼ਾ ਆਉਂਦਾ, ਬਹੁਤ ਆਨੰਦ ਆਉਂਦਾ, ਮਹਾਰਾਜ ਦੇ ਦਰਸ਼ਨ ਕਰਕੇ ਆਨੰਦ ਆਉਂਦਾ, ਸੰਗਤ ਦਾ ਭਾਵਨਾ ਦੇਖ ਕੇ ਹਰ ਸਾਲ ਆਈਦਾ ਆ। ਅਸੀਂ ਹਰ ਸਾਲ ਸੰਗਤ ਵਧਾਈ ਦੀ ਆ ਵੀ ਸਾਡੇ ਨਾਲ ਜਿੰਨੀ ਸੰਗਤ ਜੁੜੂਗੀ, ਓਨਾ ਸਾਨੂੰ ਪਿਆਰ ਆ ਸੰਗਤਾਂ ਨਾਲ। ਜੀ ਗੁਰਦੀਪ ਕਾਕਾ UK, Ekta TV ਦਾ ਵੀ ਬਹੁਤ ਧੰਨਵਾਦ ਕਰਦੇ ਆ, ਜਿਹੜੇ ਹਰ ਸਾਲ ਸਾਡੇ ਨਾਲ ਜੁੜੇ ਰਹਿੰਦੇ ਆ ਤੇ ਸਾਡੇ ਦਰਸ਼ਨ ਸੰਗਤਾਂ ਨਾਲ ਕਰਾਉਂਦੇ ਰਹਿੰਦੇ ਆ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।